ਸਤਿ ਸ੍ਰੀ ਅਕਾਲ ਆਪ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਆਪਣੀ ਇੱਕ ਨਿੱਜੀ ਗੱਲ ਸ਼ੇਅਰ ਕਰਨਾ ਚਾਹੁੰਦਾ। ਮੈਂ ਉਮੀਦ ਕਰਦਾ ਕਿ ਤੁਸੀਂ ਮੇਰੀ ਗੱਲ ਨੂੰ ਧਿਆਨ ਨਾਲ ਸੁਣੋਗੇ ਤੇ ਸਮਝੋਗੇ। ਅਸੀਂ ਵੇਖਦੇ ਪੰਜਾਬ ਦੇ ਵਿੱਚ ਵੱਖੋ ਵੱਖ ਬਹੁਤ ਸਾਰੀਆਂ ਸੰਸਥਾਵਾਂ ਨੇ ਔਰ ਜਥੇਬੰਦੀਆਂ ਨੇ, ਮਿਸ਼ਨਰੀ ਕਾਲਜਾਂ ਨੇ, ਤੇ ਉਹਨਾਂ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਜਿਹੜੇ ਉਹਨਾਂ ਦੇ ਪ੍ਰਬੰਧਕ ਨੇ ਤੇ ਉਹ ਬੱਚਿਆਂ ਨੂੰ ਤਿਆਰ ਕਰਦੇ ਗੁਰਮਤਿ ਵਿੱਦਿਆ ਵਾਸਤੇ। ਦਰਅਸਲ ਦੇ ਵਿੱਚ ਅਸੀਂ ਜਦੋਂ ਪੜ੍ਹਦੇ ਹਾਂ ਗੁਰਮਤਿ ਲਿਟਰੇਚਰ ਨੂੰ, ਤੇ ਅਸੀਂ ਉੱਥੇ ਇੱਕ ਗੱਲ ਦਾ ਧਿਆਨ ਨਹੀਂ ਦਿੰਦੇ ਹਾਂ ਕਿ ਜਿਹੜੇ ਸਾਡੇ ਸਕ੍ਰਿਪਚਰ ਨੇ, ਧਰਮ ਗ੍ਰੰਥ ਨੇ ਤੇ ਜਿਹੜੀ ਕਿਤਾਬਾਂ ਤੇ ਇਤਿਹਾਸ ਦੀਆਂ ਜਿਹੜਾ ਵੀ ਲਿਟਰੇਚਰ ਹੈਗਾ ਸਾਡੇ ਕੋਲ, ਤੇ ਉਸ ਦੇ ਵਿੱਚ ਬਹੁਤ ਹੀ ਜ਼ਿਆਦਾ ਮਿਲਾਵਟ ਹੋ ਚੁੱਕੀ ਹੈ। ਅਸੀਂ ਹਮੇਸ਼ਾ ਇੱਕੋ ਹੀ ਗੱਲ ਆਖਦੇ ਹਾਂ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ, ਧੋਖਾ ਹੋ ਰਿਹਾ ਹੈ। ਕਈ ਅਲੱਗ-ਅਲੱਗ ਵਿਚਾਰਧਾਰਾਵਾਂ ਨੇ ਸਾਡੇ ਕੋਲ, ਤੇ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਸਾਡੇ ਨਾਲ ਧੱਕਾ ਹੋ ਰਿਹਾ, ਸਿੱਖਾਂ ਨਾਲ ਧੱਕਾ ਹੋ ਰਿਹਾ, ਪੰਜਾਬ ਦੇ ਵਿੱਚ RSS ਘੁਸਪੈਠ ਕਰ ਰਹੀ ਹੈ ਸਿੱਖਾਂ ਦੇ ਵਿੱਚ, ਐਨੀ ਅਦਰ ਬਹੁਤ ਸੀਆਂ ਐਸੀ ਇੱਦਾਂ ਦੀਆਂ ਗੱਲਾਂ ਨੇ, ਤੇ ਉਹਨਾਂ ਲੋਕਾਂ ਨੂੰ ਸਭ ਤੋਂ ਪਹਿਲਾਂ ਇਹ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਕੀ ਆਪਣੇ ਧਰਮ ਗ੍ਰੰਥਾਂ ਨੂੰ ਧਿਆਨ ਨਾਲ ਪੜ੍ਹਿਆ ਕਦੇ? ਨਹੀਂ ਪੜ੍ਹਿਆ ਹੋਊਗਾ। ਜਦੋਂ ਅਸੀਂ ਕਿਸੇ ਵੀ ਸਕ੍ਰਿਪਚਰ ਨੂੰ ਪੜ੍ਹਦੇ ਹਾਂ ਤੇ ਉਸ ਤੋਂ ਬਾਅਦ ਉਸ ਨੂੰ ਸਟੱਡੀ ਕਰਦੇ ਹਾਂ, ਉਸ ਦੇ ਵਿੱਚ ਅਧਿਐਨ ਕਰਦੇ ਹਾਂ, ਉਸ ਤੋਂ ਬਾਅਦ ਉਸ ਦੇ ਵਿੱਚ ਅਸੀਂ ਰਿਸਰਚ ਕਰਦੇ ਹਾਂ, ਤੇ ਉਸ ਦੇ ਵਿੱਚ ਸਾਨੂੰ ਬਹੁਤ ਸੀਆਂ ਥਾਵਾਂ 'ਤੇ ਗਲਤੀਆਂ ਜਾਂ ਕਈ ਮਿਸਟੇਕਸ ਵਗੈਰਾ ਮਿਲਦੀਆਂ ਨੇ। ਲੇਕਿਨ ਜਿਹੜੇ ਸਾਡੇ ਪ੍ਰਚਾਰਕ ਨੇ, ਉਹ ਹਮੇਸ਼ਾ RSS ਜਾਂ ਫਿਰ ਐਨੀ ਅਦਰ ਜਿਹੜੇ ਦੂਜੇ ਗਰੁੱਪ ਨੇ ਦੂਜੇ ਧਰਮਾਂ ਦੇ, ਉਹਨਾਂ 'ਤੇ ਬਲੇਮ ਕਰਦੇ ਆ। ਲੇਕਿਨ ਅਸੀਂ ਆਪਣੇ ਵੱਲ ਨਹੀਂ ਝਾਤ ਮਾਰਦੇ, ਆਪਣੇ ਵੱਲ ਨਹੀਂ ਵੇਖਦੇ ਕਿ ਸਾਡੇ ਵਿੱਚ ਕੀ ਕਮੀ ਹੈ। ਅਸੀਂ ਹਮੇਸ਼ਾ ਇੱਕੋ ਹੀ ਗੱਲ ਦੂਜਿਆਂ ਵਾਸਤੇ ਆਖਦੇ ਹਾਂ ਕਿ ਉਹ ਲੋਕ ਸਾਡੇ ਨਾਲ ਧੱਕਾ ਕਰ ਰਹੇ, ਧੋਖਾ ਹੋ ਰਿਹਾ ਸਾਡੇ ਨਾਲ, ਕਿ ਬੇਅਦਬੀ ਹੋ ਗਈ, ਐਨੀ ਅਦਰ ਬਹੁਤ ਸੀਆਂ ਇੱਦਾਂ ਦੀਆਂ ਗੱਲਾਂ ਨੇ ਜਿਨ੍ਹਾਂ ਨੂੰ ਅਸੀਂ ਸਮਝਦੇ ਹਾਂ, ਸੋਚਦੇ ਹਾਂ, ਲੇਕਿਨ ਅਸੀਂ ਬਲੇਮ ਹਮੇਸ਼ਾ ਦੂਜਿਆਂ 'ਤੇ ਰੱਖਦੇ ਹਾਂ, ਦੂਜਿਆਂ 'ਤੇ ਮੜ੍ਹ ਦਿੰਦੇ ਹਾਂ। ਤੇ ਜਦੋਂ ਅਸੀਂ ਪੜ੍ਹਦੇ ਹਾਂ ਆਪਣੇ ਲਿਟਰੇਚਰ ਨੂੰ, ਆਪਣੇ ਧਾਰਮਿਕ ਸੰਸਥਾਵਾਂ 'ਤੇ, ਅਸੀਂ ਕਦੇ ਵੇਖਦੇ ਨਹੀਂ ਹਾਂ ਕਿ ਉਸ ਦੇ ਵਿੱਚ ਸਾਡਾ ਜਿਹੜਾ ਧਰਮ ਗ੍ਰੰਥ ਹੈ GURU GRANTH SAHIB, ਉਸ ਦੇ ਵਿੱਚ ਅਸੀਂ ਕਦੇ ਵੇਖਦੇ ਨਹੀਂ ਕਿ ਉਹਦੇ ਵਿੱਚ ਕੀ ਕੀ ਮਿਲਾਵਟ ਹੋਈ ਹੈ। ਮੈਂ ਜਦੋਂ ਵੀ GURU GRANTH SAHIB ਨੂੰ ਪੜ੍ਹਦਾ ਤੇ ਉੱਥੇ ਮੈਨੂੰ ਬਹੁਤ ਸਾਰੀਆਂ ਇੱਦਾਂ ਦੀਆਂ ਗੱਲਾਂ ਮਿਲਦੀਆਂ ਨੇ ਜਿਹੜੇ ਕਿ ਮੈਂ ਸੋਚ ਵੀ ਨਹੀਂ ਸਕਦਾ ਸੀ ਕਦੇ। ਜਦੋਂ ਮੈਂ ਸਿੱਖ ਬਣਿਆ ਸੀ, ਉਦੋਂ ਮੈਂ ਵੇਖਿਆ ਕਿ sikhism ਬਹੁਤ ਵਧੀਆ, ਮਤਲਬ ਇੱਕ ਤਰੀਕਾ ਹੈ, ਜਿਹਨੂੰ ਅਸੀਂ ਦੂਜੇ ਸ਼ਬਦਾਂ ਵਿੱਚ ਆਖ ਸਕਦੇ ਹਾਂ ਕਿ ਇੱਕ ਵਧੀਆ ਸ਼ਬਦਾਵਲੀ ਹੈ ਔਰ ਇੱਕ ਪੰਥ ਹੈ, ਰਾਹ ਹੈ। ਲੇਕਿਨ ਜਦੋਂ ਅਸੀਂ ਵੇਖਦੇ, ਮੈਂ ਇਸ ਦੇ ਵਿੱਚ ਆਇਆ ਤੇ ਮੈਂ ਇੱਥੇ ਪੜ੍ਹਾਈ ਕੀਤੀ ਪੰਜਾਬ ਦੇ ਵਿੱਚ। ਅਸੀਂ ਉੱਥੇ ਪੰਜਾਬ ਦੇ ਵਿੱਚ ਇਹ ਧਿਆਨ ਦਿੱਤਾ ਮੈਂ ਕਿ ਜਿਹੜੇ ਵੱਖ-ਵੱਖ ਸੰਸਥਾਵਾਂ ਨੇ, ਉਹ ਇੱਕ ਦੂਜੇ ਤੇ ਹਮੇਸ਼ਾ ਉਂਗਲੀਆਂ ਚੁੱਕਦੇ ਨੇ, ਇੱਕ ਦੂਸਰੇ ਦੇ ਖਿਲਾਫ ਨੇ ਬਹੁਤ ਜ਼ਿਆਦਾ। ਲੇਕਿਨ ਅਸੀਂ ਕਦੇ ਮਿਲ ਜੁਲ ਕੇ ਕੰਮ ਨਹੀਂ ਕੀਤਾ। ਜੇਕਰ ਅਸੀਂ ਇਹ ਮਿਲ ਜੁਲ ਕੇ ਕੋਈ ਵੀ ਕੰਮ ਕਰਦੇ ਤਾਂ ਸਾਨੂੰ ਕਦੇ ਇਹ ਆਖਣ ਦੀ ਲੋੜ ਨਹੀਂ ਪੈਣੀ ਸੀ ਕਿ ਸਾਡੇ ਵਿੱਚ ਆਰਐਸਐਸ ਜਾਂ ਫਿਰ ਐਨੀ ਕੋਈ ਦੂਜੀ ਸੰਸਥਾ ਘੁਸਪੈਠ ਕਰ ਰਹੀ ਹੈ। ਕਿਉਂਕਿ ਅਸਲ ਮੇਂ ਜਿਹੜੇ ਲੋਕ ਇਹ ਸਾਰੀਆਂ ਗੱਲਾਂ ਆਖਦੇ ਨੇ, ਉਹ ਮੇਰੀ ਨਜ਼ਰਾਂ ਦੇ ਵਿੱਚ ਅਪਾਹਿਜ ਨੇ। ਅਪੰਗ ਮੈਂ ਉਹਨਾਂ ਨੂੰ ਆਖ ਨਹੀਂ ਸਕਦਾ, ਲੇਕਿਨ ਅਪਾਹਿਜ ਇੱਕ ਵਧੀਆ ਸ਼ਬਦਾਵਲੀ ਹੋਊਗੀ ਉਹਨਾਂ ਲੋਕਾਂ ਦੇ ਵਾਸਤੇ, ਕਿਉਂਕਿ ਉਹ ਮਾਨਸਿਕ ਤੌਰ ਤੇ ਅਪਾਹਿਜ ਨੇ, ਕਿਉਂਕਿ ਉਹਨਾਂ ਦੀ ਬੁੱਧੀ ਇਸ ਤੋਂ ਜ਼ਿਆਦਾ ਚੱਲ ਹੀ ਨਹੀਂ ਸਕਦੀ। ਉਹ ਲੋਕਾਂ ਨੂੰ ਸਿਰਫ ਗੁੰਮਰਾਹ ਕਰ ਰਹੇ ਨੇ, ਭੜਕਾ ਰਹੇ ਨੇ, ਕਿਉਂਕਿ ਉਹ ਖੁਦ ਤਾਂ ਸਟੱਡੀ ਕਰ ਨਹੀਂ ਸਕਦੇ। ਬਸ ਉਹਨਾਂ ਤੇ ਇਹ ਕਿ ਉਹਨਾਂ ਦੇ ਕੋਲ ਬਹਾਨਾ ਹੈਗਾ ਕਿ ਦੂਜੇ ਧਰਮਾਂ ਦੇ ਲੋਕ ਜਾਂ ਦੂਜੇ ਲੋਕ ਸਾਡੇ ਨਾਲ ਧੱਕਾ ਕਰ ਰਹੇ ਜਾਂ ਘੁਸਪੈਠ ਕਰ ਰਹੇ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਟੱਡੀ ਕਰਦੇ, ਮੈਂ ਅੱਜ ਪੂਰੇ ਦਾਅਵੇ ਨਾਲ ਇਹ ਗੱਲ ਕਹਿਣ ਲੱਗਿਆ ਕਿ ਇਸ ਦੇ ਵਿੱਚ ਹਜ਼ਾਰਾਂ ਹਜ਼ਾਰਾਂ ਕਮੀਆਂ ਹੈਗੀ, ਜਿਨ੍ਹਾਂ ਨੂੰ ਅਸੀਂ ਆਖ ਸਕਦੇ ਸੀ ਕਿ ਜੇ ਮਿਲਾਵਟ ਹੈ, ਸ਼ਬਦਾਂ ਨੂੰ ਜੋੜ ਤੋੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਤੇ ਉਹਨਾਂ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਸਾਨੂੰ ਜਿਹੜਾ ਤੋਂ ਪੜ੍ਹਿਆ ਹੋਊਗਾ ਪੰਜਾਬੀ ਵਿਆਕਰਣ ਤੇ ਸਿੱਖ ਇਤਿਹਾਸ ਜਾਂ ਗੁਰਬਾਣੀ ਦੇ ਅਰਥ ਜਿਹਨੂੰ ਪਤਾ ਹੋਊਗਾ, ਉਹ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਜਦੋਂ ਵੀ ਪੜ੍ਹੂਗਾ, ਉਹਨੂੰ ਪਤਾ ਲੱਗ ਜਾਊਗਾ ਉੱਥੇ ਕਿ ਕਿਹੜਾ ਅੱਖਰ ਕਿੱਥੇ ਮਿਲਾਵਟ ਹੋਈ ਹੈ। ਜਿਹਨੂੰ ਕਦੇ ਪਤਾ ਹੀ ਨਹੀਂ ਹੈ, ਉਹ ਖਾਲੀ ਪਾਠੀ ਹੈ, ਉਹਨੂੰ ਉਸ ਤੋਂ ਜ਼ਿਆਦਾ ਕੁਝ ਪਤਾ ਹੀ ਨਹੀਂ, ਉਹ ਕਿਵੇਂ ਆਖ ਸਕਦਾ ਹੈ ਕਿ ਇੱਥੇ ਮਿਲਾਵਟ ਹੈ, ਇਹ ਲਫ਼ਜ਼ ਗਲਤ ਹੈ? ਅਸੀਂ ਹਮੇਸ਼ਾ ਇੱਕੋ ਹੀ ਗੱਲ ਆਖਦੇ ਹਾਂ ਕਿ ਆਰਐਸਐਸ ਇਹ ਕਰ ਰਹੀ ਹੈ, ਆਰਐਸਐਸ ਉਹ ਕਰ ਰਹੀ ਹੈ। ਇਹ ਕੀ ਪਾਗਲਪਨ ਹੈ ਕਿ ਆਰਐਸਐਸ ਤੁਹਾਨੂੰ ਕਹਿੰਦੀ ਹੈ ਕਿ ਤੁਸੀਂ 10 ਗੁਰੂਆਂ ਦੇ ਨਾਂ ਦੀ ਫੋਟੋ ਆਪਣੇ ਘਰਾਂ ਵਿੱਚ ਲਾਓ, ਆਪਣੇ ਗੁਰਦੁਆਰਿਆਂ ਦੇ ਵਿੱਚ ਲਾਓ? ਕੀ ਇਹ ਸਾਰੀਆਂ ਗੱਲਾਂ ਆਰਐਸਐਸ ਤੁਹਾਨੂੰ ਤੁਹਾਡੇ ਘਰ ਆ ਕੇ ਤੁਹਾਨੂੰ ਸਿਖਾ ਰਹੀ ਹੈ? ਨਹੀਂ ਨਾ। ਤੇ ਤੁਸੀਂ ਐਵੇਂ ਦੀਆਂ ਪਾਗਲਪੰਤੀ ਵਾਲੀ ਗੱਲਾਂ ਕਿਵੇਂ ਕਰ ਸਕਦੇ ਹੋ? ਮੈਂ ਹਾਲਾਂਕਿ ਇਤਨੀ ਚੰਗੀ ਤਰ੍ਹਾਂ ਪੰਜਾਬੀ ਨਹੀਂ ਬੋਲ ਸਕਦਾ, ਮੈਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ ਇਤਨੀ ਚੰਗੀ ਤਰ੍ਹਾਂ, ਲੇਕਿਨ ਫਿਰ ਵੀ ਮੈਂ ਕੋਸ਼ਿਸ਼ ਕਰਦਾ ਕਿ ਜਿੰਨਾ ਹੋ ਸਕੇ ਮੈਂ ਪੰਜਾਬੀ ਬੋਲਾਂ।
ਔਰ ਇਸ ਦੇ ਵਿੱਚ ਕਈ ਗ੍ਰਾਮੈਟਿਕਲੀ ਮਿਸਟੇਕ ਹੋ ਸਕਦੀਆਂ ਨੇ ਮੇਰੇ ਗੱਲਾਂ ਦੇ ਵਿੱਚ, ਤਾਂ ਉਹਨਾਂ ਨੂੰ ਤੁਸੀਂ ਸਮਝ ਸਕਦੇ ਹੋ ਆਪਣੇ ਅਨੁਸਾਰ ਕਿ ਮੈਂ ਕੀ ਕਹਿਣਾ ਚਾਹੁੰਦਾ, ਤੁਹਾਡੇ ਨਾਲ ਆਪਣੀ ਕਿਹੜੀ ਗੱਲ ਸ਼ੇਅਰ ਕਰਨਾ ਚਾਹੁੰਦਾ ਹਾਂ। ਫਿਰ ਜਦੋਂ ਅਸੀਂ ਦਸਮ ਗ੍ਰੰਥ ਨੂੰ ਪੜ੍ਹਦੇ ਹਾਂ ਤੇ ਉਸ ਦੇ ਵਿੱਚ ਵੀ ਅਸੀਂ ਕਿੰਤੂ ਪਰੰਤੂ ਕਰਦੇ ਹਾਂ। ਰਾਗਮਾਲਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈਗੀ, ਉਸ ਤੇ ਅਸੀਂ ਕਿੰਤੂ ਪਰੰਤੂ ਕਰਦੇ। ਤੇ ਫਿਰ ਉਸ ਤੋਂ ਬਾਅਦ ਮੂਲ ਮੰਤਰ ਮੰਗਲਾਚਰਨ, ਉੱਥੇ ਅਸੀਂ ਕਿੰਤੂ ਪਰੰਤੂ ਹੈ। ਇਹ ਕੀ ਪਾਗਲਪਨ ਹੈ? ਤੁਸੀਂ ਵਿਚਾਰ ਵੀ ਨਹੀਂ ਕਰਦੇ ਹੋ, ਹੈ ਨਾ? ਅਗਰ ਤੁਹਾਨੂੰ ਇਤਨਾ ਹੀ ਕੋਈ ਗਲਤ ਫਹਿਮੀ ਹੈ ਕਿਸੇ ਦੇ ਵਿੱਚ, ਚਾਹੇ ਕੋਈ ਮਿਸ਼ਨਰੀ ਹੋ, ਚਾਹੇ ਕੋਈ ਸੰਪਰਦਾਇ ਹੋ, ਜਿਨ੍ਹਾਂ ਨੂੰ ਇੱਦਾਂ ਦੀਆਂ ਕੋਈ ਉਹ ਹੈਗੀ ਗਲਤ ਫਹਿਮੀਆਂ ਹੈਗੀ ਜਾਂ ਕੋਈ ਵੀ ਇੱਦਾਂ ਦੀਆਂ ਉਹਨਾਂ ਦੇ ਵਿੱਚ ਮਿਸਕਨਸੈਪਸ਼ਨਸ ਹੈਗੇ ਨੇ, ਤੋ ਉਹ ਕਲੀਅਰ ਕਰ ਸਕਦੇ, ਬਹਿ ਬਹਿ ਕੇ ਅਸੀਂ ਨਾਲ ਮਿਲ ਜੁਲ ਕੇ ਇਹਨੂੰ ਸੁਲਝਾ ਸਕਦੇ ਹਾਂ। ਲੇਕਿਨ ਮਿਸ਼ਨਰੀ ਗਰੁੱਪ ਆਖਦਾ ਕਿ ਅਸੀਂ ਦਸਮ ਗ੍ਰੰਥ ਨੂੰ ਦੇਖਣਾ ਹੀ ਨਹੀਂ, ਅਸੀਂ ਵੇਖਾਂਗਾ ਹੀ ਨਹੀਂ, ਤੇ ਇਹ ਕਿੱਥੇ ਕਿਹੜੀ ਗੱਲ ਹੋ ਗਈ? ਇਹ ਤਾਂ ਬਿਲਕੁਲ ਨਿਰੀ ਪਾਗਲ ਜਿਹੀ ਗੱਲ ਹੈਗੀ, ਹੈ ਨਾ? ਔਰ ਜਦੋਂ ਮੈਂ ਪ੍ਰੋਫੈਸਰ ਸਾਹਿਬ ਸਿੰਘ ਦਾ ਜਿਹੜਾ ਉਹਨਾਂ ਨੇ ਟੀਕਾ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਦਰਪਣ, ਉਸ ਦੇ ਵਿੱਚ ਵੀ ਮੈਂ ਹਜ਼ਾਰੋਂ ਕਮੀਆਂ ਲੱਭੀਆਂ ਨੇ। ਹੁਣ ਮੈਂ ਇੱਥੇ ਇੱਕ ਗੱਲ ਔਰ ਤੁਹਾਨੂੰ ਦੱਸ ਦੇਣਾ ਕਿ ਜਿਹੜੇ ਕਈ ਕੱਟੜ ਮਿਸ਼ਨਰੀਵਾਦੀ ਹੈਗੇ, ਉਹ ਜ਼ਰੂਰ ਇਹ ਗੱਲ ਆਖਣਗੇ ਕਿ ਤੂੰ ਵੱਡਾ ਵਿਦਵਾਨ ਹੈ ਜਿਹੜਾ ਪ੍ਰੋਫੈਸਰ ਸਾਹਿਬ ਸਿੰਘ ਦੇ ਟੀਕੇ ਦੇ ਵਿੱਚ ਕਮੀਆਂ ਦੱਸ ਰਿਹਾ। ਤਾਂ ਉਹਨਾਂ ਨੂੰ ਮੈਂ ਇੱਕੋ ਗੱਲ ਆਖਣਾ ਚਾਹੂੰਗਾ ਕਿ ਦੱਸ ਦੇਣਾ ਕਿ ਤੁਸੀਂ ਇੱਕ ਵਾਰ ਨਾ ਆਹਮੋ ਸਾਹਮਣੇ ਬਹਿ ਕੇ ਗੱਲ ਕਰ ਲਓ, ਪਤਾ ਲੱਗ ਜੂਗਾ ਕਿਹੜਾ ਕਿੱਥੇ ਕੀ ਪੜ੍ਹਿਆ ਹੈ। ਪ੍ਰੋਫੈਸਰ ਸਾਹਿਬ ਸਿੰਘ ਨੇ ਜਿਹੜੀ ਸੰਸਕ੍ਰਿਤ ਦੀ ਵਿਆਕਰਣ ਦਾ ਇਸਤੇਮਾਲ ਕੀਤਾ ਹੋਇਆ, ਉਹ ਪਹਿਲੀ ਵਿਆਕਰਣ ਹੈ, ਠੀਕ ਹੈ? ਔਰ ਮੈਂ ਸੰਸਕ੍ਰਿਤ ਦੀ ਨੌ ਕੇ ਨੌ ਵਿਆਕਰਣ ਜਾਣਦਾ, ਚੰਗੀ ਤਰ੍ਹਾਂ ਜਾਣਦਾ। ਔਰ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ ਕਿ ਨਾ ਜੀ ਇੱਦਾਂ ਨਹੀਂ ਹੋ ਸਕਦਾ, ਉੱਦਾਂ ਨਹੀਂ ਹੋ ਸਕਦਾ, ਮੈਂ ਹਜ਼ਾਰੋਂ ਕਮੀਆਂ ਤੁਹਾਡੇ ਸਾਹਮਣੇ ਰੱਖ ਸਕਦਾ। ਇੱਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਜ਼ਾਰੋਂ ਮਿਲਾਵਟ। ਕਿ ਸਾਡੇ ਜਿਹੜੇ ਛਾਪੇਖਾਨੇ ਹੈਗੇ ਉਸ ਦੇ ਵਿੱਚ ਆਰਐਸਐਸ ਦੇ ਲੋਕ ਨੇ? ਕਿ ਫਿਰ ਸਾਡੀ ਜਿਹੜੀ ਮਾਨਸਿਕਤਾ ਹੈ ਉਹ ਆਰਐਸਐਸ ਦੀ ਸੋਚ ਮੁਤਾਬਿਕ ਚੱਲ ਰਹੀ ਹੈ? ਜਾਂ ਫਿਰ ਸਾਡੇ ਵੱਸ ਦੀ ਇੱਦਾਂ ਦੀ ਕੋਈ ਗੱਲ ਨਹੀਂ ਹੈ ਕਿ ਅਸੀਂ ਕੋਈ ਰਿਸਰਚ ਕਰ ਸਕਦੇ ਹਾਂ, ਅਸੀਂ ਅਪਾਹਿਜ ਹਾਂ ਮਾਨਸਿਕ ਤੌਰ ਤੇ, ਤਾਂ ਅਸੀਂ ਆਪਣੇ ਬਚਾਅ ਵਾਸਤੇ ਆਰਐਸਐਸ ਨੂੰ ਸਾਰਾ ਇੱਕ ਸਾਰਾ ਦੋਸ਼ ਮੜ੍ਹ ਦਿੰਦੇ? ਮੈਨੂੰ ਐਂ ਹੀ ਲੱਗਦਾ ਕਿ ਜਿਹੜੇ ਸਾਡੇ ਪ੍ਰਚਾਰਕ ਹੈਗੇ ਉਹ ਮਾਨਸਿਕ ਅਪਾਹਿਜ ਨੇ ਮਾਨਸਿਕ ਤੌਰ ਤੇ, ਔਰ ਉਹ ਕੋਈ ਵੀ ਚੀਜ਼ ਨੂੰ ਕਲੀਅਰ ਤਾਂ ਕਰ ਨਹੀਂ ਸਕਦੇ, ਬਸ ਉਹਨਾਂ ਨੂੰ ਇੱਕ ਬਹਾਨਾ ਚਾਹੀਦਾ ਆਪਣੇ ਬਚਾਅ ਵਾਸਤੇ।
ਅਗਰ ਤੁਸੀਂ ਇੱਕ ਵਧੀਆ ਇਲਮ ਨੂੰ ਜਾਣਦੇ ਹੋ ਤੇ ਤੁਸੀਂ ਕਦੇ ਨਹੀਂ ਆਖੋਗੇ ਕਿ ਕੋਈ ਸਾਡੇ ਨਾਲ ਧੱਕਾ ਕਰ ਰਿਹਾ, ਕੋਈ ਸਾਡੇ ਧਰਮ ਦੇ ਵਿੱਚ ਮਿਲਾਵਟ ਕਰ ਰਿਹਾ ਹੈ, ਕਿ ਇੱਦਾਂ ਦੀਆਂ ਗੱਲਾਂ ਨਹੀਂ ਕਰ ਸਕਦੇ ਤੁਸੀਂ, ਕਿਉਂਕਿ ਤੁਹਾਨੂੰ ਉਦੋਂ ਹੀ ਪਤਾ ਲੱਗ ਜਾਊਗਾ ਜਦੋਂ ਤੁਸੀਂ ਕੋਈ ਵੀ ਅੱਖਰ ਨੂੰ ਪੜ੍ਹੋਗੇ। ਉੱਥੇ ਹੀ ਤੁਹਾਨੂੰ ਪਤਾ ਲੱਗ ਜਾਊਗਾ ਕਿ ਇਹ ਅੱਖਰ ਗਲਤ ਹੈ। ਤੁਸੀਂ ਉੱਥੇ ਹੀ ਉਹਨੂੰ ਕਰੈਕਟ ਕਰੋਗੇ, ਕਰੈਕਸ਼ਨ ਕਰੋਗੇ। ਤੋ ਜਦੋਂ ਮੈਂ ਦੇਖਦਾ ਕਿ ਪੰਜਾਬ ਦੇ ਜਿਹੜੇ ਪ੍ਰਚਾਰਕ ਨੇ, ਉਹ ਹਿੰਦੀ ਔਰ ਪੰਜਾਬੀ ਬੋਲੀ ਦੇ ਆਧਾਰ 'ਤੇ ਸਾਡੇ ਵਿੱਚ ਬਹੁਤ ਹੀ ਜ਼ਿਆਦਾ ਫਰਕ ਕਰਦੇ ਨੇ, ਤੇ ਉਹਨਾਂ ਨੂੰ ਮੈਂ ਚੰਗੇ ਸਿੱਧੀ ਔਰ ਸਾਫ਼ ਤਰੀਕੇ ਨਾਲ ਇੱਕੋ ਗੱਲ ਆਖਣਾ ਚਾਹੁੰਦਾ ਕਿ ਜੇਕਰ ਤੁਹਾਨੂੰ ਇੰਨਾ ਹੀ ਜਾਂ ਵੱਡਾ ਘਮੰਡ ਹੈ ਕਿ ਅਸੀਂ ਪੰਜਾਬ ਦੇ ਹਾਂ, ਕਿ ਸਾਡੇ ਕੋਲ ਵਿੱਦਿਆ ਹੈ, ਤਾਂ ਤੁਸੀਂ ਇੱਕ ਵਾਰ ਨਾ ਆਹਮੋ ਸਾਹਮਣੋਂ ਗੱਲ ਕਰ ਲਓ, ਪਤਾ ਲੱਗੂਗਾ ਤੁਹਾਨੂੰ ਕਿ ਕੌਣ ਕਿੰਨੇ ਪਾਣੀ 'ਚ ਹੈਗਾ, ਹੈ ਨਾ? ਤੇ ਦੂਜੀ ਗੱਲ, ਅਗਰ ਤੁਹਾਡੇ ਦਿਲ ਦੇ ਵਿੱਚ ਇੱਦਾਂ ਦੀ ਕੋਈ ਭਾਵਨਾ ਹੈਗੀ ਕਿ ਇਹ ਹਿੰਦੀ ਦੇ ਲੋਕ ਨੇ, ਹਿੰਦੀ ਬੋਲੀ ਬੋਲਣ ਵਾਲੇ, ਅਸੀਂ ਪੰਜਾਬੀ ਬੋਲਦੇ ਹਾਂ, ਤੇ ਫਿਰ ਉਹ ਤੋਂ ਬਿਲਕੁਲ ਘਟੀਆ ਸੋਚ ਹੈਗੀ ਤੁਹਾਡੀ, ਹੈ ਨਾ? ਮੈਂ ਵੇਖਦਾ, ਮੈਂ ਸੰਨ 2016 ਤੋਂ ਕੰਟੀਨਿਊ sikhism ਦੀ ਸਟੱਡੀ ਕਰ ਰਿਹਾ ਹਾਂ ਔਰ ਅੱਜ ਠੀਕ ਹੈ, ਮੈਂ ਕਥਾ ਵੀ ਕੰਪਲੀਟ ਕੀਤੀ ਆਪਣੀ ਤੇ ਅਲੱਗ-ਅਲੱਗ ਧਰਮਾਂ 'ਤੇ ਸਟੱਡੀ ਵੀ ਕੀਤੀ। ਚਲੋ, ਉਹ ਇੱਕ ਵੱਖਰੀ ਗੱਲ ਹੈ। ਮੈਂ ਇੱਕੋ ਗੱਲ ਦੇ ਵੇਖੀ ਕਿ ਪੰਜਾਬ ਦੇ ਵਿੱਚ ਮੈਂ ਕਈ ਬੜੀ ਸਟੇਜਾਂ 'ਤੇ ਵੀ ਗਿਆ ਤੇ ਉੱਥੇ ਵੀ ਮੇਰੇ ਖਿਲਾਫ ਇੱਕੋ ਹੀ ਗੱਲ ਆਖੀ ਗਈ ਕਿ ਇਹ ਪੰਜਾਬੀ ਨਹੀਂ ਬੋਲਦਾ। ਮੈਂ ਦਿੱਲੀ ਆਇਆ, ਦਿੱਲੀ ਦੇ ਵਿੱਚ ਵੀ ਸੇਮ ਕੰਡੀਸ਼ਨ ਹੋਈ। ਮੈਂ ਬੰਬੇ ਗਿਆ, ਬੰਬੇ ਵੀ ਸੇਮ ਕੰਡੀਸ਼ਨ ਹੋਈ। ਮੈਂ ਨੇਪਾਲ ਗਿਆ, ਨੇਪਾਲ ਵੀ ਸੇਮ ਕੰਡੀਸ਼ਨ। ਕੀ ਪਾਗਲਪਣ ਹੈ ਤੁਹਾਡੇ ਕੋਲ? ਠੀਕ ਆ, ਅਸੀਂ ਹਿੰਦੀ ਬੋਲਦੇ ਹਾਂ, ਕਿਆ GURU GRANTH SAHIB ਦੇ ਵਿੱਚ ਪੰਜਾਬੀ ਭਾਸ਼ਾ ਹੈਗੀ? ਨਹੀਂ ਹੈ, ਇੱਕ ਲਫ਼ਜ਼ ਵੀ ਨਹੀਂ ਹੈ ਪੰਜਾਬੀ। ਗੁਰਮੁਖੀ ਲਿਪੀ ਹੈ ਜਿਹੜੀ ਲਿਖੀ ਹੈ ਗੁਰਬਾਣੀ, ਉਹ ਗੁਰਮੁਖੀ ਲਿਪੀ ਦੇ ਵਿੱਚ ਲਿਖੀ ਹੈ, ਪੰਜਾਬੀ ਦੇ ਵਿੱਚ ਨਹੀਂ। ਤੇ ਉਹਦੇ ਵਿੱਚ ਵੱਖੋ ਵੱਖ ਅਲੱਗ-ਅਲੱਗ ਭਾਸ਼ਾਵਾਂ ਨੇ, ਉਹਦੇ ਵਿੱਚ ਅਵਧੀ ਵੀ ਹੈ, ਉਸ ਤੋਂ ਬਾਅਦ ਔਰੰਗਾਬਾਦੀ ਹੈਗੀ, ਮਾਰਵਾੜੀ ਹੈ, ਅਲੱਗ-ਅਲੱਗ ਭਾਸ਼ਾਵਾਂ ਨੇ। ਤੁਹਾਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਆਖਰੀ? ਮੈਂ ਸਮਝ ਨਹੀਂ ਪਾਇਆ ਅੱਜ ਤੱਕ ਕਿ ਤੁਸੀਂ ਇੱਦਾਂ ਨਹੀਂ ਮੰਨੋਗੇ ਕਿ ਤੁਸੀਂ ਫਿਰ ਆਹਮੋ ਸਾਹਮਣੇ ਦੀ ਚੁਣੌਤੀ ਦੀ ਗੱਲ ਸਮਝਦੇ ਹੋ। ਠੀਕ ਹੈ, ਅਸੀਂ ਗੁਰਦੁਆਰੇ ਨੂੰ ਛੱਡ ਦਿੰਦੇ ਹਾਂ, ਕੋਈ ਗੱਲ ਨਹੀਂ, ਤੇ ਤੁਸੀਂ ਇੱਕ ਕੰਮ ਕਰੋ, ਲਾਈਵ ਡਿਬੇਟ ਤੇ ਆ ਜਾਓ। ਜਿੰਨੇ ਵੀ ਪ੍ਰਚਾਰਕ ਨੇ ਜਿਹੜੇ ਆਖਦੇ ਕਿ ਹਿੰਦੀ ਪੰਜਾਬੀ, ਹਿੰਦੀ ਪੰਜਾਬੀ, ਆ ਜਾਓ ਲਾਈਵ ਡਿਬੇਟ ਤੇ, ਗੱਲ ਕਰਦਾ ਮੈਂ ਤੁਹਾਡੇ ਨਾਲ। ਜਿਹੜਾ ਹਿੰਦੀ ਏਰੀਆ ਦਾ ਜੰਮਿਆ ਹੈ, ਕੀ ਉਹ ਸਿੱਖ ਨਹੀਂ ਹੈ? ਠੀਕ ਹੈ, ਕੋਈ ਕਨਵਰਟਿਡ ਹੈ, ਕੋਈ ਐਨੀ ਅਦਰ ਕਈ ਸਿਚੁਏਸ਼ਨਸ ਨੇ, ਕਿ ਉਹ ਸਿੱਖ ਨਹੀਂ?
ਅਗਰ ਉਹ ਸਿੱਖ ਨਹੀਂ, ਫਿਰ ਤੁਸੀਂ ਕਿਵੇਂ ਸਿੱਖ ਹੋ ਸਕਦੇ ਹੋ? ਪੰਜਾਬ ਦੇ ਵਿੱਚ ਜਾਤੀਵਾਦ ਸਭ ਤੋਂ ਜ਼ਿਆਦਾ, ਪੰਜਾਬ ਦੇ ਵਿੱਚ ਧਰਮ ਦੇ ਨਾਂ ਤੇ ਗੁੰਡਾਗਰਦੀ ਸਭ ਤੋਂ ਜ਼ਿਆਦਾ, ਪੰਜਾਬ ਦੇ ਵਿੱਚ ਬੇਅਦਬੀ ਸਭ ਤੋਂ ਜ਼ਿਆਦਾ ਹੁੰਦੀਆਂ ਨੇ। ਮੈਂ ਕਦੇ ਨਹੀਂ ਸੁਣਿਆ ਕਿ ਹੈਦਰਾਬਾਦ ਦੇ ਵਿੱਚ ਕੋਈ ਬੇਅਦਬੀ ਹੋ ਗਈ, ਬੰਬੇ ਦੇ ਵਿੱਚ ਕੋਈ ਬੇਅਦਬੀ ਹੋ ਗਈ, ਕਲਕੱਤਾ ਦੇ ਵਿੱਚ ਕੋਈ ਬੇਅਦਬੀ ਹੋਈ, ਨੇਪਾਲ ਦੇ ਵਿੱਚ ਕੋਈ ਬੇਅਦਬੀ ਹੋਈ। ਉਸ ਤੋਂ ਬਾਅਦ ਮੈਂ ਕਦੇ ਨਹੀਂ ਸੁਣਿਆ ਕਿ ਅੰਡੇਮਾਨ ਨਿਕੋਬਾਰ, ਪੋਰਟ ਬਲੇਅਰ ਦੇ ਵਿੱਚ ਕੋਈ ਬੇਅਦਬੀ ਹੋਈ। ਕਿਉਂ ਪੰਜਾਬ ਹੀ ਕਿਉਂ ਹੁੰਦੀਆਂ ਨੇ ਸਾਰੀ ਬੇਅਦਬੀਆਂ? ਕਿਉਂਕਿ ਪੰਜਾਬ ਦੇ ਜਿਹੜੇ ਪ੍ਰਚਾਰਕ ਨੇ, ਉਹ ਅਕਸਰ ਦੂਜੇ ਧਰਮਾਂ ਦੇ ਬਾਰੇ ਮਾੜੀ ਸੋਚ ਰੱਖਦੇ ਨੇ। ਉਹਨਾਂ ਦੀ ਗੰਦੀ ਘਟੀਆ ਸੋਚ ਹੈ। ਉਹ ਹਮੇਸ਼ਾ ਦੂਜੇ ਧਰਮਾਂ ਨੂੰ ਭੰਡਦੇ ਨੇ। ਤੇ ਦੂਜੇ ਧਰਮਾਂ ਦੇ ਲੋਕ ਕੀ ਤੁਹਾਨੂੰ ਟੀਕਾ ਕੱਢਣਗੇ? ਤੁਹਾਡੇ ਆਰਤੀ ਤਾਂ ਨਹੀਂ ਉਤਾਰਨਗੇ ਨਾ। ਤੇ ਸਿੱਧੀ ਜਿਹੀ ਗੱਲ ਹੈ, ਤੁਸੀਂ ਅਗਰ ਦੂਜੇ ਧਰਮਾਂ ਨੂੰ ਉਲਟਾ ਸਿੱਧਾ ਬੋਲੋਗੇ ਤੇ ਦੂਜੇ ਧਰਮਾਂ ਦੇ ਲੋਕ ਵੀ ਤਾਂ ਕੋਈ ਨਾ ਕੋਈ ਰਿਐਕਸ਼ਨ ਕਰਨਗੇ। ਅਸਲ ਮੈਂ ਜਿਹੜੀ ਗੱਲ ਹੈ, ਉਹ ਇਹ ਹੈ ਕਿ ਸਾਡੇ ਜਿਹੜੇ ਪ੍ਰਚਾਰਕ ਉਹ ਦੂਜੇ ਧਰਮਾਂ ਦੀ ਨੌਲੇਜ ਤਾਂ ਰੱਖਦੇ ਨਹੀਂ, ਹੈ ਨਾ? ਤੇ ਆਪਣੇ ਬਚਾਓ ਦੇ ਵਿੱਚ ਉਹ ਆਰਐਸਐਸ ਦਾ ਨਾਮ ਅੜਦੇ ਨੇ। ਔਰ ਜਦੋਂ ਕੁਝ ਹੁੰਦਾ ਹੈ, ਸਿੱਖਾਂ ਦਾ ਧਰਮ ਪਰਿਵਰਤਨ ਹੁੰਦਾ ਪੰਜਾਬ ਦੇ ਵਿੱਚ, ਸਭ ਤੋਂ ਜ਼ਿਆਦਾ ਅਗਰ ਧਰਮ ਪਰਿਵਰਤਨ ਹੁੰਦਾ ਹੈ ਤਾਂ ਸਿੱਖਾਂ ਦਾ ਹੁੰਦਾ ਪੰਜਾਬ ਦੇ ਵਿੱਚ, ਹੈ ਨਾ? ਉਸ ਦੇ ਵਾਸਤੇ ਉਹਨਾਂ ਦਾ ਬਚਾਓ ਦਾ ਇੱਕ ਪੁਆਇੰਟ ਹੈ, ਈਸਾਈ ਲੋਕ ਇਹ ਕਰਦੇ ਨੇ, ਈਸਾਈ ਉਹ ਕਰਦੇ ਨੇ, ਹਿੰਦੂਆਂ ਨੇ ਕੀਤਾ, ਪਤਾ ਨਹੀਂ ਕੀ ਕੀ ਬਹਾਨੇਬਾਜ਼ੀ। ਅਗਰ ਤੁਹਾਡੇ ਨਾਲ ਕੋਲ ਅਗਰ ਚੰਗੀ ਵਿੱਦਿਆ ਹੈ ਨਾ, ਕੋਈ ਧਰਮ ਪਰਿਵਰਤਨ ਨਹੀਂ ਕਰ ਸਕਦਾ। ਮੈਂ ਸਾਰੇ ਧਰਮਾਂ ਦੀ ਪੜ੍ਹਾਈ ਕੀਤੀ ਹੈ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ, ਹੈ ਨਾ? ਮੈਨੂੰ ਅੱਜ ਤੱਕ ਕੋਈ ਕਨਵਰਟ ਨਹੀਂ ਕਰ ਪਾਇਆ। ਕਿਉਂ? ਫਿਰ ਪੰਜਾਬ ਦੇ ਹੀ ਲੋਕ ਸਾਰੇ ਧਰਮ ਬਦਲਦੇ ਨੇ? ਐਵੇਂ ਕਿਵੇਂ ਹੋ ਸਕਦਾ ਕਿ ਪੰਜਾਬ ਦੇ ਲੋਕਾਂ ਨੂੰ ਕੋਈ ਪਤਾ ਨਹੀਂ ਹੈ ਕਿ ਉਹਨਾਂ ਦੀ ਬੁੱਧੀ ਨਹੀਂ ਹੈਗੀ? ਉਹ ਵੀ ਤਾਂ ਵੇਖ ਰਹੇ ਨਾ, ਸਾਡੇ ਪ੍ਰਚਾਰਕ ਅਕਸਰ ਦੂਜੇ ਧਰਮਾਂ ਨੂੰ ਉਲਟਾ ਸਿੱਧਾ ਬੋਲਦੇ ਨੇ, ਹੈ ਨਾ? ਦੂਜੇ ਧਰਮਾਂ ਦੀ ਪੂਰੀ ਜਾਣਕਾਰੀ ਤੁਹਾਨੂੰ ਹੁੰਦੀ ਨਹੀਂ, ਹੈ ਨਾ? ਦੂਜਿਆਂ ਦੀ ਗੱਲ ਤਾਂ ਛੱਡੋ, ਤੁਹਾਨੂੰ ਆਪਣੇ ਧਰਮਾਂ ਦੀ ਵੀ ਚੰਗੀ ਤਰ੍ਹਾਂ ਕੋਈ ਨੌਲੇਜ ਨਹੀਂ ਹੈ। ਅਗਰ ਮੈਂ ਸਹੀ ਤਰੀਕੇ ਨਾਲ ਗੱਲ ਕਰਾਂ ਤਾਂ GURU GRANTH SAHIB ਦੇ ਵਿੱਚ ਇੱਦਾਂ ਦੀਆਂ ਕਈ ਕਥਾਵਾਂ ਨੇ, ਉਹਨਾਂ ਦੀ ਤੁਸੀਂ ਵਿਆਖਿਆ ਨਹੀਂ ਕਰ ਸਕਦੇ ਸਹੀ। ਤੁਸੀਂ ਬਸ ਸੁਣੀ ਸੁਣਾਈ ਗੱਲਾਂ ਹੀ ਦੱਸਦੇ ਹੋ, ਸੁਣੀ ਸੁਣਾਈ ਗੱਲਾਂ ਹੀ ਦੱਸਦੇ ਹੋ। ਅਗਰ ਤੁਹਾਡੇ ਨਾਲ ਕੋਈ philosophy ਨਾਲ ਗੱਲ ਕਰ ਲੇ, ਤੁਸੀਂ ਉੱਥੇ ਹੀ ਚੁੱਪ ਹੋ ਜਾਓਗੇ। ਤੁਹਾਡੇ ਨਾਲ ਕੋਈ ਚੰਗਾ, ਕੋਈ ਵਧੀਆ ਵਿਦਵਾਨ ਆ ਜਾਊਗਾ ਤੁਹਾਡੇ ਨਾਲ ਗੱਲ ਕਰਨ ਵਾਸਤੇ, ਤੁਸੀਂ ਇੱਕ ਅੱਖਰ ਵੀ ਨਹੀਂ ਬੋਲ ਸਕਦੇ, ਹੈ ਨਾ? ਫਿਰ ਤੁਸੀਂ ਫਰਕ ਕਰਦੇ ਹੋ, ਇਹ ਭਈਏ ਨੇ, ਇਹ ਉਹ ਨੇ, ਹੈ ਨਾ? ਇਹ ਕਿੱਦਾਂ ਦੀ ਗੱਲ ਹੈਗੀ ਤੁਹਾਡੀ? ਅਗਰ ਤੁਸੀਂ ਪੰਜਾਬ ਦੇ ਜਿੰਨੇ ਵੀ ਪ੍ਰਚਾਰਕ ਹੋ, ਅਗਰ ਤੁਸੀਂ ਇਤਨੇ ਆਪਣੇ ਆਪ ਨੂੰ ਕੋਈ ਵੱਡਾ ਪ੍ਰਚਾਰਕ ਆਖਦੇ ਹੋ ਨਾ, ਸਮਝਦੇ ਹੋ, ਤਾਂ ਤੁਸੀਂ ਇੱਕੋ ਹੀ ਗੱਲ ਮੇਰੀ ਸਮਝ ਲਓ ਕਿ ਤੁਹਾਨੂੰ ਜਾਂ ਤਾਂ ਜੇ ਭੇਦਭਾਵ ਜਿਹੜਾ ਹੈਗਾ, ਭੇਦਭਾਵ ਤੁਸੀਂ ਕਰਦੇ ਹੋ, ਇਹਨੂੰ ਛੱਡ ਦਿਓ, ਨਾ ਤਾਂ ਦੂਜੀ ਸਿੱਧੀ ਗੱਲ ਹੈ, ਅਸੀਂ ਖੁਦ ਆਹਮੋ ਸਾਹਮਣੇ ਤੁਹਾਨੂੰ ਚੁਣੌਤੀ ਦੇ ਦਾਂਗੇ। ਠੀਕ ਹੈ, ਅਸੀਂ ਹਿੰਦੀ ਬੋਲਣ ਵਾਲੇ ਹਾਂ, ਠੀਕ ਹੈ, ਅਸੀਂ ਪੰਜਾਬੀ ਨਹੀਂ ਬੋਲ ਸਕਦੇ ਚੰਗੀ ਤਰ੍ਹਾਂ, ਕੀ ਅਸੀਂ ਸਿੱਖ ਨਹੀਂ ਹਾਂ? ਸਾਡੇ ਨਾਲ ਬਾਰ-ਬਾਰ ਇਹ ਕਿਉਂ ਹੁੰਦਾ ਹੈ?
ਕਿ ਸਾਡੇ ਦੇ ਵਿੱਚ ਕੋਈ ਦਿਮਾਗ ਨਹੀਂ ਹੈਗਾ? ਅਗਰ ਅਸੀਂ ਇੱਕੋ ਹੀ ਤਰਕ ਤੁਹਾਡੇ ਸਾਹਮਣੇ ਅਗਰ ਰੱਖ ਦਿੱਤਾ ਤੇ ਤੁਸੀਂ ਕਦੇ ਵੀ ਕੋਈ ਜਵਾਬ ਨਹੀਂ ਦੇ ਸਕਦੇ ਹੋ, ਹੈ ਨਾ? ਤੋ ਲੇਕਿਨ ਬਾਰ ਬਾਰ ਉਹੀ ਕੱਟੜਤਾ, ਉਹੀ ਕੱਟੜਤਾ, ਉਹੀ ਰੂੜੀਵਾਦ, ਉਹੀ ਧਰਮਵਾਦ। ਕੀ ਗੱਲ ਹੈ? ਕਿ ਤੁਸੀਂ ਇੰਨੇ ਸਿਆਣੇ ਹੋ? ਅਗਰ ਮੈਂ ਇੱਦਾਂ ਦੀਆਂ ਕਈਆਂ ਗੱਲਾਂ ਨੇ, ਮੈਂ ਉਹਨਾਂ ਨੂੰ ਬੋਲਣਾ ਨਹੀਂ ਚਾਹੁੰਦਾ। ਕੋਈ ਗੱਲ ਨਹੀਂ, ਅਸੀਂ ਹਿੰਦੀ ਪੰਜਾਬੀ ਜਿਹੜੇ ਵੀ ਹੈਗੇ ਸਾਰੇ ਭਰਾ ਹੈ ਆਪਸ ਦੇ ਵਿੱਚ, ਤੇ ਅਸੀਂ ਤਾਂ ਕੋਈ ਭੇਦਭਾਵ ਨਹੀਂ ਕਰਦੇ, ਕੋਈ ਮਤਲਬ ਕੋਈ ਫਰਕ ਨਹੀਂ ਕਰਦੇ ਤੁਹਾਡੇ ਤੇ, ਲੇਕਿਨ ਤੁਸੀਂ ਬੜਾ ਹੀ ਫਰਕ ਕਰਦੇ ਹੋ, ਹੈ ਨਾ? ਕੋਈ ਹਿੰਦੀ ਬੋਲਣ ਵਾਲਾ ਮਿਲ ਜੂਗਾ, ਤੁਸੀਂ ਉਹਨਾਂ ਨੂੰ ਭਈਏ ਆਖਦੇ ਹੋ, ਹੈ ਨਾ? ਇਹ ਕਿਵੇਂ ਦੀ ਗੱਲ ਹੋ ਗਈ? ਅਗਰ ਤੁਹਾਨੂੰ ਇੰਨਾ ਹੀ ਘਮੰਡ ਹੈ ਤੇ ਤੁਸੀਂ ਇੱਕ ਵਾਰ ਗੱਲ ਕਰ ਲਓ, ਚਾਹੇ ਉਹ ਕੋਈ ਵੀ ਸਿੱਖ ਮਿਸ਼ਨਰੀ ਦਾ ਪ੍ਰਚਾਰਕ ਹੋਵੇ, ਚਾਹੇ ਕੋਈ ਸੰਪਰਦਾਇ ਦਾ ਪ੍ਰਚਾਰਕ ਹੋਵੇ, ਉਹਨੂੰ ਮੈਂ ਚੰਗੀ ਤਰ੍ਹਾਂ ਠੀਕ ਕਰ ਸਕਦਾ ਹਾਂ। ਉਹ ਵਿਚਾਰ ਦੇ ਵਿੱਚ ਹੀ ਗੱਲ ਕਰ ਲੈ, ਕੋਈ ਗੱਲ ਨਹੀਂ ਹੈ, ਹੈ ਨਾ? ਪਤਾ ਲੱਗ ਜੂਗਾ ਕੌਣ ਕਿਤਨੇ ਪਾਣੀ ਦੇ ਵਿੱਚ ਹੈਗਾ, ਹੈ ਨਾ? ਦੂਜੀ ਗੱਲ, ਅਕਾਲ ਤਖਤ ਸਾਹਿਬ ਅੱਜ ਤੱਕ ਇੱਕ ਗੱਲ ਦਾ ਜਵਾਬ ਨਹੀਂ ਦੇ ਪਾਇਆ ਮੇਰਾ। ਮੈਂ ਸੰਨ 2018 ਦੇ ਵਿੱਚ ਅਕਾਲ ਤਖਤ ਗਿਆ ਸੀ, ਫਿਰ 2019, ਫਿਰ 2020, ਲਗਾਤਾਰ 3 ਸਾਲ ਮੈਂ ਅਕਾਲ ਤਖਤ ਗਿਆ। ਤੇ ਉੱਥੇ ਮੈਂ ਇੱਕ ਧਰਮ ਪ੍ਰਚਾਰ ਕਮੇਟੀ ਜਿਹੜੀ ਰੂਮ ਨੰਬਰ 22, ਜਿਹੜਾ ਥਰਡ ਫਲੋਰ ਹੈਗਾ ਅੰਮ੍ਰਿਤਸਰ ਧਰਮ ਪ੍ਰਚਾਰ ਕਮੇਟੀ ਦਾ, ਉੱਥੇ ਮੈਂ ਉਹਨਾਂ ਨੂੰ ਗੱਲ ਆਖੀ ਸੀਗੀ, ਜਿਹੜੇ 10 ਗੁਰਾਂ ਦੇ ਨਾਂ ਤੇ ਜਿਹੜੀ ਫੋਟੋ ਚੱਲੀ ਹੈ, ਇਹਨੂੰ ਬੰਦ ਕਰਨ ਦਾ ਕੋਈ ਤਰੀਕਾ ਲੱਭੋ। ਨਾ ਜੀ, ਕਿਉਂਕਿ ਉਹਨਾਂ ਦਾ ਤਾਂ ਬਿਜ਼ਨਸ ਚੱਲਦਾ ਨਾ, ਜਿਹੜੀਆਂ ਗੁਰਦੁਆਰਾ ਮੈਨੇਜਮੈਂਟ ਨੇ, ਕਮੇਟੀਆਂ ਨੇ, ਚਾਹੇ ਕੋਈ ਵੀ ਮੈਨੇਜਮੈਂਟ ਨੇ, ਪੰਜਾਬ ਦੀ ਆ ਜਾਂ ਪੰਜਾਬ ਤੋਂ ਬਾਹਰ ਦੀ ਆ, ਹੈ ਨਾ? ਲੋਕਾਂ ਨੂੰ ਤੁਸੀਂ ਕੀ ਸਮਝਾਓਗੇ? ਕਿਉਂਕਿ ਤੁਹਾਡੇ ਜਿਹੜੇ ਪ੍ਰਚਾਰਕ ਨੇ ਪੰਜਾਬ ਦੇ, ਉਹ ਸਾਰੇ ਲਾਲਚੀ ਨੇ, ਉਹਨਾਂ ਨੂੰ ਪੈਸੇ ਦੀ ਭੁੱਖ ਹੈਗੀ, ਉਹਨਾਂ ਨੂੰ ਲਾਲਚ ਤੋਂ ਇਲਾਵਾ ਕੁਛ ਵਿਖਦਾ ਹੀ ਨਹੀਂ, ਦਿਖਦਾ ਹੀ ਨਹੀਂ। ਕਿਉਂ? ਇੱਕੋ ਤਰਫ ਤੋਂ ਇੱਕ ਗੱਲ ਤੋਂ ਆਖਦੇ ਨੇ ਕਿ ਅਸੀਂ ਫੋਟੋ ਨੂੰ ਨਹੀਂ ਮੰਨਦੇ, ਮੂਰਤੀ ਨੂੰ ਨਹੀਂ ਮੰਨਦੇ, ਇਹ ਨਹੀਂ ਮੰਨਦੇ, ਸਾਡੇ ਨੂੰ ਕੋਲ ਪਾਖੰਡ ਨਹੀਂ ਹੈਗਾ, ਤੇ ਦੂਜੀ ਤਰਫ ਕੀ ਕਰਦੇ ਨੇ? ਇੱਕ ਚੋਰੀ। ਉਹ ਚੋਰੀ ਕਿ ਮੈਂ ਤੁਹਾਨੂੰ ਦੱਸਦਾ, ਜਦੋਂ ਕਿਤੇ ਕੋਈ ਪ੍ਰਚਾਰ, ਕੋਈ ਪ੍ਰੋਗਰਾਮ ਹੋਊਗਾ, ਕਥਾ ਵਿਚਾਰ, ਤਾਂ ਉੱਥੇ ਜਿਹੜੇ ਪੋਸਟਰ ਹੁੰਦੇ ਨੇ ਨਾ, ਪੋਸਟਰ ਤੇ ਅਕਸਰ ਕੋਈ 10 ਗੁਰੂਆਂ ਦੇ ਰਿਲੇਟਡ ਕੋਈ ਫੋਟੋ ਲੱਗੀ ਹੋਊਗੀ। ਉੱਥੇ ਅਗਰ ਤੁਸੀਂ ਇੰਨੇ ਹੀ ਸੱਚੇ ਸਿੱਖ ਹੋ, ਜਿਹੜੇ ਗੁਰਦੁਆਰਾ, ਜਿਹੜੀ ਮੈਨੇਜਮੈਂਟ, ਜਿਹੜੀ ਸੰਸਥਾ ਕੋਈ ਪੋਸਟਰ ਤੇ 10 ਗੁਰੂਆਂ ਦੇ ਨਾਂ ਤੇ ਫੋਟੋ ਛਪਾਉਂਦੀ ਹੈ, ਤੁਸੀਂ ਸਿੱਧਾ ਕਹਿ ਦਿਓ ਜਾਂ ਤਾਂ ਫੋਟੋ ਹਟਾਓ ਜਾਂ ਤਾਂ ਸਾਡਾ ਪ੍ਰੋਗਰਾਮ ਰੱਦ ਕਰ ਦਿਓ, ਕੈਂਸਲ ਕਰ ਦਿਓ। ਅਗਰ ਤੁਸੀਂ ਇੰਨੇ ਵੱਡੇ ਪ੍ਰਚਾਰਕ ਹੋ, ਨਹੀਂ, ਤੁਸੀਂ ਇੱਦਾਂ ਦੀਆਂ ਗੱਲਾਂ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਪੰਜਾਬ ਦੇ ਜਿਹੜੇ ਵੀ ਪ੍ਰਚਾਰਕ ਹੋ, ਸਾਰੇ ਕੇ ਸਾਰੇ ਚੋਰ ਹੋ।
ਜੋ ਇੱਦਾਂ ਦੇ ਕੰਮ ਕਰਦੇ? ਇੱਕ ਤਰਫ ਤੋਂ ਤੁਸੀਂ ਆਖਦੇ ਕਿ ਅਸੀਂ ਮੂਰਤੀ ਪੂਜਾ ਦੇ ਖਿਲਾਫ ਹਾਂ, ਫੋਟੋਜ਼ ਦੇ ਖਿਲਾਫ ਹਾਂ, ਇਹ ਗਲਤ ਹੈ, ਸਿੱਖਾਂ ਨਾਲ ਧੱਕਾ ਹੋ ਰਿਹਾ, ਤੇ ਜਿੱਥੇ ਕੋਈ ਪੋਸਟਰ ਤੇ ਕੋਈ ਫੋਟੋ ਲੱਗੀ ਹੁੰਦੀ ਹੈ, ਉੱਥੇ ਤੁਮ ਵਧੀਆ ਤਰੀਕੇ ਨਾਲ ਕੋਈ ਕਥਾ ਜਾਂ ਪ੍ਰੋਗਰਾਮ ਕਰਕੇ ਆਉਂਦੇ ਹੋ। ਕਿਉਂ? ਅਗਰ ਤੁਸੀਂ ਕਿਸੇ ਫੋਟੋ ਨਾਲ ਨਹੀਂ ਮੰਨਦੇ ਹੋ, ਗੁਰਬਾਣੀ ਨਹੀਂ ਮੰਨਦੀ ਹੈ, ਤੇ ਫਿਰ ਤੁਸੀਂ ਉਸ ਗੁਰਦੁਆਰੇ ਦੇ ਵਿੱਚ ਕਥਾ ਕਿਉਂ ਕਰਦੇ ਹੋ ਜਿੱਥੇ ਕੋਈ ਫੋਟੋ ਲੱਗੀ ਹੈ 10 ਗੁਰੂਆਂ ਦੇ ਨਾਂ ਤੇ? ਕਿਉਂ? ਤੁਸੀਂ ਸਿਰਫ ਆਪਣੀ ਜੇਬ ਵੱਲ ਵੇਖਦੇ ਹੋ ਔਰ ਇਸ ਤੋਂ ਜ਼ਿਆਦਾ ਤੁਸੀਂ ਕੁਝ ਨਹੀਂ ਵੇਖਦੇ। ਚਾਹੇ ਕੋਈ ਸੰਪਰਦਾਇ ਦਾ ਕਥਾਵਾਚਕ ਹੋਊਗਾ, ਚਾਹੇ ਮਿਸ਼ਨਰੀ ਹੋ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਹੈ ਨਾ? ਔਰ ਜਿਹੜਾ ਆਪਣੇ ਆਪ ਨੂੰ ਇਤਨਾ ਵੱਡਾ ਵਿਦਵਾਨ ਸਮਝਦਾ, ਉਹ ਆ ਕੇ ਗੱਲ ਕਰ ਲੇ, ਕੋਈ ਗੱਲ ਨਹੀਂ ਹੈ। ਮੇਰਾ ਨੰਬਰ ਮੇਰੇ ਚੈਨਲ ਦੇ ਵਿੱਚ ਹੈਗਾ, ਤੁਸੀਂ ਸਿੱਧਾ ਹੀ ਗੱਲ ਕਰ ਲਓ, ਹੈ ਨਾ? ਔਰ ਇੱਕੋ ਹੀ ਮੈਂ ਗੱਲ ਤੁਹਾਨੂੰ ਆਖ ਦੇਣਾ ਕਿ ਤੁਸੀਂ ਆਹਮੋ ਸਾਹਮਣੇ ਦੀ ਗੱਲ ਕਰ ਲਓ ਜਾਂ ਤਾਂ ਲਾਈਵ ਆ ਜਾਓ, ਚੰਗੀ ਤਰ੍ਹਾਂ ਨਿਪਟ ਲੈਣਾ ਇੱਕ ਦੂਜੇ ਨੂੰ। ਐਕਚੁਅਲ ਮੈਂ ਨਾ ਜਿਹੜੇ ਪੰਜਾਬ ਦੇ ਕਥਾਵਾਚਕ ਨੇ, ਉਹ ਸਿਰਫ ਪੈਸੇ ਦੇ ਪਿੱਛੇ ਭੱਜਦੇ ਨੇ। ਉਹਨਾਂ ਨੂੰ ਗੁਰਬਾਣੀ ਤੋਂ ਕੋਈ ਲੈਣਾ ਨਹੀਂ ਹੈਗਾ, ਉਹਨਾਂ ਨੂੰ ਸਿੱਖੀ ਤੋਂ ਕੋਈ ਮਤਲਬ ਨਹੀਂ ਹੈ। ਉਹ ਸਿਰਫ ਆਪਣੇ ਪੈਸਾ ਤੇ ਉਹਨਾਂ ਨੂੰ ਕੋਈ ਮਤਲਬ ਨਹੀਂ ਹੈ ਕਿ ਕਿੱਥੇ ਸਾਡੇ 10 ਗੁਰੂਆਂ ਦੇ ਨਾਂ ਤੇ ਡੁਪਲੀਕੇਟ ਫੋਟੋਜ਼ ਪ੍ਰਮੋਟ ਹੋ ਰਹੀਆਂ ਨੇ, ਕਿੱਥੇ ਕੀ ਹੈ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈ। ਕੋਈ ਚਾਹੇ ਕਿੰਨਾ ਹੀ ਕੁਝ ਵੀ ਕਰੇ, ਉਹ ਉਹਨਾਂ ਨੂੰ ਪੈਸੇ ਚਾਹੀਦੇ। ਚਾਹੇ ਉੱਥੇ ਦੇ ਕਈ ਰਾਗੀ ਨੇ, ਮੈਂ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਜਾਣਦਾ, ਵੱਡੇ ਵੱਡੇ ਰਾਗੀਆਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ। ਕਿਉਂ? ਕਿਆ ਅਕਾਲ ਤਖਤ ਅੱਜ ਤੱਕ ਇਸ ਗੱਲ ਨੂੰ ਕਦੇ ਸੀਰੀਅਸ ਨਹੀਂ ਲਿਆ ਅਕਾਲ ਤਖਤ ਨੇ? ਮੈਨੂੰ ਅੱਜ ਤੱਕ ਕੋਈ ਜਵਾਬ ਨਹੀਂ ਮਿਲਿਆ ਧਰਮ ਪ੍ਰਚਾਰ ਕਮੇਟੀ ਅੰਮ੍ਰਿਤਸਰ ਤੋਂ। ਕਿਉਂ? ਕਿਉਂਕਿ ਤੁਸੀਂ ਇਸ ਲਈ ਕੋਈ ਜਵਾਬ ਨਹੀਂ ਦਿੰਦੇ ਹੋ ਕਿਉਂਕਿ ਤੁਹਾਡਾ ਬਿਜ਼ਨਸ ਲਾਸ ਹੋ ਸਕਦਾ ਹੈ ਜੇਕਰ ਤੁਸੀਂ ਬੋਲ ਦੋਗੇ, ਫਰਮਾਨ ਹੁਕਮਨਾਮਾ ਕਰ ਦੋਗੇ ਕਿ ਜਿਹੜੇ 10 ਗੁਰੂਆਂ ਦੇ ਨਾਂ ਦੇ ਫੋਟੋਆਂ ਨੇ ਉਹਨਾਂ ਨੂੰ ਬੰਦ ਕਰੋ, ਇਹ ਗਲਤ ਹੈ, ਤੇ ਉੱਥੇ ਹੀ ਤੁਹਾਡਾ ਬਿਜ਼ਨਸ ਬੰਦ। ਕਿਉਂਕਿ ਦਰਬਾਰ ਸਾਹਿਬ ਦੇ ਲਾਗੇ ਜਿੰਨੇ ਵੀ ਦੁਕਾਨਾਂ ਨੇ, ਉੱਥੇ ਸਾਰੇ ਕੇ ਸਾਰੇ ਫੋਟੋਆਂ ਵਿਕਦੀਆਂ ਨੇ, ਮੂਰਤੀਆਂ ਵਿਕਦੀਆਂ। ਔਰ ਤਾਂ ਛੱਡੋ, ਹੈ ਨਾ, ਹਜੂਰ ਸਾਹਿਬ ਵੇਖੋ, ਪਟਨਾ ਸਾਹਿਬ ਦੇਖੋ, ਹੈ ਨਾ, ਅਨੰਦਪੁਰ ਵੇਖੋ ਔਰ ਦਮਦਮਾ ਸਾਹਿਬ ਵੇਖੋ, ਜਿੱਥੇ ਵੀ ਤੁਸੀਂ ਵੇਖੋਗੇ, ਕਿਤੇ ਵੀ ਤੁਸੀਂ ਵੇਖੋ, ਜਿਹੜੇ ਵੀ ਗੁਰਦੁਆਰਾ ਮੈਨੇਜਮੈਂਟ ਨੇ, ਉਹਨਾਂ ਗੁਰਦੁਆਰੇ ਦੇ ਨੇੜੇ ਤੇੜੇ ਜਿਹੜੇ ਵੀ ਦੁਕਾਨਾਂ ਨੇ, ਉੱਥੇ ਕੋਈ ਨਾ ਕੋਈ ਫੋਟੋ ਵਿਕਦੀ ਹੈ, ਕੋਈ ਨਾ ਕੋਈ ਸਟੈਚੂ, ਸਿੰਬਲਸ। ਕੀ ਹੈ ਪਾਗਲਪਨ? ਕਿਆ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈਗਾ ਜਾਂ ਫਿਰ ਜਿਹੜੇ ਵੀ ਧਰਮ ਪ੍ਰਚਾਰ ਕਮੇਟੀ ਦੇ ਮੈਨੇਜਮੈਂਟ ਦੇ ਲੋਕ ਨੇ, ਕਿਆ ਉਹਨਾਂ ਕੋਲ ਇਤਨੀ ਵੀ ਬੁੱਧੀ ਨਹੀਂ ਹੈ ਕਿ ਸਾਡੇ ਜਿਹੜੀ ਸਿੱਖ ਕੌਮ ਹੈਗੀ, ਇਹ ਜਿਹੜੀ ਨੈਕਸਟ ਜਨਰੇਸ਼ਨ ਹੈ, ਇਹ ਕਿੱਥੇ ਜਾ ਰਹੀ ਹੈ, ਆਉਣ ਵਾਲੀ ਪੀੜ੍ਹੀ ਕਿੱਥੇ ਜਾ ਰਹੀ ਹੈ, ਸਾਡੀ ਮਾਨਸਿਕਤਾ ਕਿੱਥੇ ਜਾ ਰਹੀ ਹੈ? ਤੁਸੀਂ ਇੱਕ ਵਾਰ ਸੋਚੋ, ਜਿਹੜੇ ਲੋਕ ਅੱਜ ਜਿਨ੍ਹਾਂ ਨੂੰ ਇਤਿਹਾਸ ਨਹੀਂ ਪਤਾ, ਜਿਨ੍ਹਾਂ ਨੂੰ ਗੁਰਬਾਣੀ ਦਾ ਕੁਛ ਕੱਖ ਨਹੀਂ ਪਤਾ, ਉਹ ਲੋਕ ਕੀ 10 ਫੋਟੋਆਂ ਨੂੰ ਇੱਕ ਗੁਰੂ ਨਾਨਕ ਭਗਵਾਨ ਦੇ ਨਾਂ ਤੇ ਨਹੀਂ ਪੂਜਦੇ? ਫੋਟੋਆਂ ਦਾ ਅੱਗੇ ਧੂਪ ਅਗਰਬੱਤੀ ਨਹੀਂ ਲਾਉਣ ਲੱਗੇ ਉਹ ਲੋਕ? ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਕੀ ਹੋ ਰਿਹਾ, ਇਹਦਾ ਅੰਜਾਮ ਕੀ ਨਿਕਲੂਗਾ, ਲੇਕਿਨ ਨਹੀਂ, ਤੁਸੀਂ ਅਪਾਹਿਜ ਹੋ ਮਾਨਸਿਕ।
ਔਰ ਜਿਹੜਾ ਕਹਿੰਦਾ ਕਿ ਅਸੀਂ ਦਸਮ ਦੇ ਵਿਰੋਧੀ ਹਾਂ, ਰਾਗਮਾਲਾ ਦੇ ਵਿਰੋਧੀ ਹਾਂ, ਮੰਗਲਾਚਰਨ ਮੂਲ ਮੰਤਰ ਦੇ, ਹੈ ਨਾ, ਤੁਸੀਂ ਇੱਕ ਕੰਮ ਕਰੋ, ਤੁਸੀਂ ਕੁਝ ਕਰ ਨਹੀਂ ਸਕਦੇ ਹੋ ਤਾਂ ਇੱਕ ਕੰਮ ਮੈਂ ਕਰਦਾ, ਮੈਂ ਆਉਣ ਵਾਲੇ ਟਾਈਮ ਤੇ ਦਸਮ ਦੀ ਔਰ ਗੁਰੂ ਗ੍ਰੰਥ ਦੀ ਪੂਰੀ ਵਿਆਖਿਆ ਕਰਨ ਲੱਗਿਆ। ਔਰ ਜਿਹੜਾ ਆਪਣੇ ਆਪ ਨੂੰ ਇਤਨਾ ਵੱਡਾ ਵਿਦਵਾਨ ਸਮਝਦਾ, ਉਹ ਇੱਕ ਵਾਰ ਨਿਪਟ ਲੇ, ਉਹਨੂੰ ਵੀ ਮੈਂ ਵੇਖੂੰਗਾ ਉਸ ਤੋਂ ਬਾਅਦ। ਔਰ ਸਾਰੀ ਕੀ ਸਾਰੀ ਵਿਆਖਿਆ ਮੈਂ ਹਿੰਦੀ ਭਾਸ਼ਾ ਔਰ ਉਰਦੂ ਭਾਸ਼ਾ ਦੇ ਵਿੱਚ ਕਰੂੰਗਾ, ਹੈ ਨਾ। ਔਰ ਫਿਰ ਵੇਖਦਾ ਕਿ ਜਿਹੜਾ ਤੁਹਾਡਾ ਅਰਥ ਹੈ ਉਹ ਠੀਕ ਹੈ ਔਰ ਜਿਹੜੇ ਅਰਥ ਅਸੀਂ ਦਿੰਦੇ ਹਾਂ ਉਹ ਠੀਕ ਹੈ। ਕਿਉਂਕਿ ਮੇਰੀ ਇੱਕ ਸਿੱਧੀ ਸੀ ਗੱਲ ਹੈ, ਮੈਂ ਝੂਠ ਬਰਦਾਸ਼ਤ ਨਹੀਂ ਕਰਦਾ ਔਰ ਨਾ ਮੈਂ ਝੂਠ ਨੂੰ ਕਦੇ ਸਵੀਕਾਰ ਕਰਦਾ। ਮੈਂ ਉਹੀ ਬੋਲਾਂਗਾ ਜਿਹੜਾ ਸੱਚ ਹੋਊਗਾ, ਹੈ ਨਾ। ਨਾ ਮੈਂ ਦਸਮ ਦਾ ਵਿਰੋਧੀ ਹਾਂ ਔਰ ਨਾ ਮੈਂ ਦਸਮ ਦਾ ਪੱਖਵਾਦੀ। ਜੋ ਸਹੀ ਹੈ ਮੈਂ ਉਹੀ ਗੱਲ ਤੁਹਾਨੂੰ ਦੱਸੂੰਗਾ। ਤੇ ਪੰਜਾਬ ਦੇ ਜਿਹੜੇ ਕਥਾਵਾਚਕ ਨੇ ਉਹ ਇਸ ਤੇ ਵਿਚਾਰ ਕਰਿਓ, ਔਰ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ ਜਾਂ ਪੰਜ ਤਖਤਾਂ ਦੇ ਜਥੇਦਾਰ ਨੇ, ਇੱਕ ਵਾਰ ਵਿਚਾਰ ਕਰਿਓ ਕਿ ਜਿਹੜੀਆਂ ਫੋਟੋਆਂ ਨੇ ਇਹਨਾਂ ਦਾ ਮਤਲਬ ਕੀ ਨਿਕਲੂਗਾ ਸਾਡੇ ਆਉਣ ਵਾਲੀ ਪੀੜ੍ਹੀ ਤੇ, ਹੈ ਨਾ। ਤੇ ਉਸ ਤੋਂ ਬਾਅਦ ਮੇਰੇ ਖਿਲਾਫ ਕੋਈ ਜਵਾਬੀ ਕਾਰਵਾਈ ਤੁਸੀਂ ਕਰਿਓ, ਜੇਕਰ ਤੁਹਾਨੂੰ ਇੰਨੀ ਸਮਝ ਹੈਗੀ ਤਾਂ। ਔਰ ਬੇਮਤਲਬ ਅਗਰ ਤੁਹਾਨੂੰ ਕੋਈ ਸ਼ੌਕ ਹੈ ਸਵਾਲ ਜਵਾਬ ਕਰਨ ਦਾ, ਕੋਈ ਗੱਲ ਨਹੀਂ, ਤੁਹਾਡਾ welcome, ਮੈਂ ਤਿਆਰ, ਹੈ ਨਾ। ਕਿਉਂਕਿ ਬੇਮਤਲਬ ਬਕਵਾਸ ਸਾਨੂੰ ਵੀ ਪਸੰਦ ਨਹੀਂ ਹੈ, ਝੂਠ ਵੀ ਸਾਨੂੰ ਪਸੰਦ ਨਹੀਂ ਹੈ। ਅਗਰ ਜੇਕਰ ਅਸੀਂ ਸਭ ਕੁਝ ਛੱਡ ਕੇ ਇੱਥੇ ਆਏ ਹਾਂ ਤੇ ਅਸੀਂ ਕੋਈ ਤੁਹਾਡੇ ਅੱਗੇ ਹੱਥ ਫੈਲਾਉਣ ਵਾਸਤੇ ਨਹੀਂ ਆਏ। ਅਸੀਂ ਪੜ੍ਹੇ ਲਿਖੇ ਹਾਂ, ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿਹੜਾ ਧਰਮ ਦੇ ਵਿੱਚ ਕੀ ਹੈ, ਕਿਹੜੇ ਧਰਮ ਦੇ ਵਿੱਚ ਕੀ ਹੈ। ਕੋਈ ਗੱਲ ਨਹੀਂ, ਆਉਣ ਵਾਲੇ ਟਾਈਮ ਤੇ ਤੁਸੀਂ ਇੰਤਜ਼ਾਰ ਕਰੋ, ਮਿਲ ਕੇ ਕੰਮ ਕਰਦੇ ਹਾਂ ਔਰ ਚੰਗੀ ਤਰ੍ਹਾਂ ਗੱਲ ਕਰਦੇ ਹਾਂ, ਵਿਚਾਰ ਚੰਗੀ ਤਰ੍ਹਾਂ ਹੋਊਗੀ, ਹੈ ਨਾ। ਉਹ ਜਿਹੜੇ ਲੋਕ ਪ੍ਰਚਾਰਕ ਦੂਜੇ ਧਰਮਾਂ ਤੇ ਉਂਗਲੀਆਂ ਚੁੱਕਦੇ ਨੇ ਨਾ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਜਵਾਬ ਮਿਲੂਗਾ, ਠੀਕ ਹੈ। ਤੇ ਅਗਰ ਤੁਸੀਂ ਗੁਰੂ ਨਾਨਕ ਸਾਹਿਬ ਨੂੰ ਮੰਨਦੇ ਹੋ ਔਰ ਸ਼ਬਦ ਗੁਰੂ ਨੂੰ ਮੰਨਦੇ ਹੋ, ਗੁਰੂ ਗ੍ਰੰਥ ਸਾਹਿਬ ਤੇ ਆਸਥਾ ਰੱਖਦੇ ਹੋ, ਤਾਂ ਤੁਸੀਂ ਸੱਚਾਈ ਦਾ ਸਾਥ ਦੇਵੋਗੇ, ਝੂਠ ਦਾ ਨਹੀਂ, ਹੈ ਨਾ। ਤੁਸੀਂ ਫੋਟੋਜ਼ ਨੂੰ ਪੂਜਣਾ ਛੱਡ ਦਿਓ, ਫੋਟੋਜ਼ ਨੂੰ ਆਪਣੇ ਘਰਾਂ ਦੇ ਵਿੱਚ ਯੂਜ਼ ਕਰਨਾ ਬੰਦ ਕਰ ਦਿਓ, ਗੁਰਦੁਆਰੇ ਤੋਂ ਹਟਾਓ ਉਹਨਾਂ ਨੂੰ। ਉਹਨਾਂ ਦਾ ਕੋਈ ਮਤਲਬ ਨਹੀਂ ਹੁੰਦਾ ਸਿੱਖ ਧਰਮ ਨਾਲ, ਉਹਨਾਂ ਦਾ ਕੋਈ ਸੰਬੰਧ ਨਹੀਂ ਹੈ ਗੁਰਬਾਣੀ ਨਾਲ, ਸਿੱਖ ਇਤਿਹਾਸ ਨਾਲ ਕੋਈ ਸੰਬੰਧ ਨਹੀਂ ਹੈ। ਜਿਹੜੀਆਂ ਫੋਟੋਆਂ ਨੇ ਉਹ ਤੇ ਸੋਭਾ ਸਿੰਘ ਜੋ ਪੇਂਟਰ ਹੈਗਾ ਉਸ ਦੀ ਹੈ, ਮੋਡੀਫਾਈਡ ਹੈ। ਕਿਉਂ ਸਾਰੇ ਸਿੱਖ ਕੌਮ ਗੁੰਮਰਾਹ ਹੋ ਰਹੀ ਹੈ? ਤੁਹਾਨੂੰ ਕਦੇ ਇੱਕੋ ਗੱਲ ਤੁਸੀਂ ਆਖਦੇ ਹੋ, ਅਸੀਂ ਸਿੱਖ ਹਾਂ, ਅਸੀਂ ਸਿੱਖਣ ਵਾਸਤੇ ਹਾਂ। ਤੁਹਾਨੂੰ ਅੱਜ ਤੱਕ ਇੰਨੀ ਸਮਝ ਨਹੀਂ ਆਈ ਕਿ ਅਸੀਂ ਗੁਰੂ ਨਾਨਕ ਦੇ ਉਲਟ ਚੱਲ ਰਹੇ ਹਾਂ? ਤੁਹਾਨੂੰ ਪਤਾ ਨਹੀਂ ਲੱਗਿਆ ਅੱਜ ਤੱਕ ਕਿ ਤੁਸੀਂ ਗੁਰੂ ਨਾਨਕ ਸਾਹਿਬ ਦੇ ਜਿਹੜੇ ਉਹਨਾਂ ਦੇ ਵਿਚਾਰਧਾਰਾ ਸੀਗੀ ਉਸ ਦੀ ਉਲਟੀ ਤੁਹਾਡੀ ਚਾਲ ਖੜੀ ਹੋ ਗਈ ਹੈ, ਤੁਸੀਂ ਚੱਲ ਰਹੇ ਹੋ ਉਲਟੀ ਉਲਟੀ ਦਿਸ਼ਾ ਵੱਲ ਤੁਸੀਂ ਜਾ ਰਹੇ ਹੋ, ਤੁਹਾਨੂੰ ਪਤਾ ਨਹੀਂ ਲੱਗਿਆ ਅੱਜ ਤੱਕ?
ਜਿੱਥੇ ਦੇਖੋ, ਪੰਜਾਬ ਦੇ ਵਿੱਚ 12,600 ਪਿੰਡ ਨੇ, ਲੇਕਿਨ ਲਗਭਗ 16,000 ਡੇਰੇ ਨੇ ਪੰਜਾਬ ਦੇ ਵਿੱਚ। 12,600 ਪਿੰਡ ਨੇ, 22 ਡਿਸਟ੍ਰਿਕਟ ਨੇ ਪੰਜਾਬ ਦੀ ਔਰ ਲਗਭਗ 16,000 ਸਮਥਿੰਗ ਡੇਰੇ ਨੇ। ਕਿਉਂ? ਫਿਰ ਕਹਿੰਦੇ ਹੋ ਤੁਸੀਂ ਸਾਡੇ ਸਿੱਖ ਧਰਮ ਛੱਡ ਕੇ ਈਸਾਈ ਬਣ ਰਹੇ ਨੇ। ਫਿਰ ਕਦੇ ਤੁਸੀਂ ਆਖਦੇ ਹੋ ਆਰਐਸਐਸ ਸਾਡੇ ਨਾਲ ਇਹ ਕਰ ਰਹੀ ਹੈ, ਆਰ ਕਿਉਂ? ਇਹ ਸਾਰੇ ਕੇ ਸਾਰੇ ਬਹਾਨੇਬਾਜ਼ੀ ਛੱਡ ਦਿਓ, ਸਟੱਡੀ ਕਰੋ ਤੇ ਲੋਕਾਂ ਨੂੰ ਸਹੀ ਜਵਾਬ ਦਿਓ, ਲੋਕਾਂ ਦੇ ਡਾਊਟਸ ਕਲੀਅਰ ਕਰੋ। ਜਿਹੜੇ ਲੋਕਾਂ ਨੂੰ ਕੋਈ ਡਾਊਟਸ ਹੈ, ਕੋਈ ਸਵਾਲ, ਉਹਨਾਂ ਦੇ ਸਵਾਲ ਦੇ ਜਵਾਬ ਦਿਓ। ਕੋਈ ਧਰਮ ਨਹੀਂ ਬਦਲੂਗਾ ਤੁਹਾਡਾ, ਹਨਾ? ਕੋਈ ਕੁਝ ਨਹੀਂ ਹੋ ਸਕਦਾ। ਜੇਕਰ ਤੁਸੀਂ ਇੱਕ ਮਾਨਸਿਕ ਅਪਾਹਿਜ ਹੋ, ਜਿਹੜੇ ਕਥਾਵਾਚਕ ਨੇ, ਤੇ ਫਿਰ ਤਾਂ ਸਿੱਖਾਂ ਦਾ ਧਰਮ ਪਰਿਵਰਤਨ ਹੋਣਾ ਸੁਭਾਵਿਕ ਸੀ ਗੱਲ ਹੈ ਨਾ। ਕੋਈ ਸਾਡਾ ਧਰਮ ਨਹੀਂ ਬਦਲ ਸਕਦਾ। ਕਿਉਂ? ਕਿ ਅਸੀਂ ਕੋਈ ਸਟੱਡੀ ਨਹੀਂ ਕਰਦੇ? ਕਿ ਅਸੀਂ ਕਿੱਥੇ ਨਹੀਂ ਰਹੇ? ਸਭ ਕੁਝ ਹੋਇਆ ਨਹੀਂ, ਕਿਉਂਕਿ ਪੰਜਾਬ ਦੇ ਜਿਹੜੇ ਕਥਾਵਾਚਕ ਨੇ, ਉਹ ਕੱਟੜਵਾਦੀ ਵਿਚਾਰਧਾਰਾ ਨੇ ਉਹਨਾਂ ਦੇ ਕੋਲ। ਉਹਨਾਂ ਦੇ ਕੋਲ ਬਸ ਦੂਜੇ ਧਰਮਾਂ ਤੇ ਉਲਟਾ ਸਿੱਧਾ ਬੋਲਣ ਦੀਆਂ ਗੱਲਾਂ ਨੇ। ਉਹਨਾਂ ਨੂੰ ਕੋਈ ਸਟੱਡੀ ਦਾ ਪਤਾ ਨਹੀਂ ਹੈਗਾ ਕਿ ਕਿੱਥੇ ਕੀ ਹੈ, ਕਿੱਥੇ ਕੀ ਨਹੀਂ ਹੈ। ਖੁਦ ਉਹਨਾਂ ਨੂੰ ਗੁਰਬਾਣੀ ਦਾ ਨਹੀਂ ਪਤਾ ਤੇ ਦੂਜੇ ਧਰਮਾਂ ਦਾ ਕੱਖ ਪਤਾ ਹੋਊਗਾ? ਤੋ ਮੈਂ ਸਮਝਦਾ ਕਿ ਤੁਸੀਂ ਮੇਰੀ ਗੱਲ ਨੂੰ ਸਮਝ ਗਏ ਹੋਵੋਗੇ ਮੈਂ ਕੀ ਕਹਿਣਾ ਚਾਹੁੰਦਾ, ਤੇ ਇਸ ਦਾ ਕੋਈ ਗਲਤ ਮਤਲਬ ਨਹੀਂ ਕੱਢੋਗੇ ਤੇ ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਵਿਚਾਰਧਾਰਾ ਹੈ, ਉਹਨੂੰ ਐਕਸੈਪਟ ਕਰੋ ਤੇ ਉਹਨੂੰ ਤੁਸੀਂ ਸਵੀਕਾਰ ਕਰਕੇ ਉਸ ਤੇ ਆਪਣੀ ਜ਼ਿੰਦਗੀ ਬਤੀਤ ਕਰੋਗੇ, ਗੁਰਬਾਣੀ ਨੂੰ ਸਮਝੋਗੇ ਔਰ ਜਿਹੜੇ ਵੀ ਮਾਨਸਿਕਤਾ, ਵਿਚਾਰਧਾਰਾ ਪਾਖੰਡਵਾਦ ਦੀ, ਉਹਨਾਂ ਨੂੰ ਛੱਡ ਦਿਓ ਤੇ ਗੁਰੂ ਨਾਨਕ ਸਾਹਿਬ ਦੇ ਜਿਹੜੇ ਫਰਮਾਨ ਨੇ, ਉਹਨਾਂ ਨੂੰ ਫੋਲੋ ਕਰੋਗੇ। ਆਪ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।